ਹਾਂਜੀ ਸਰ, ਅੱਜ ਚੋਣਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਸਰ, ਇਹ ਸਾਡੀ ਬੋਰਡ ਆਫ ਡਾਇਰੈਕਟਰ ਜਿਹੜੇ ਅਸੀਂ ਵੇਰਕਾ ਮਿਲਕ ਪਲਾਂਟ ਲੁਧਿਆਣਾ ਦੇ ਆ, ਇਹਦੀ ਚੋਣ ਰਖਾਈ ਸੀ ਅਸੀਂ ਮਾਨਯੋਗ ਹਾਈ ਕੋਰਟ ਹੁਕਮਾਂ ਤੇ।
ਜੀ ਸਰ।
ਇਹ ਪਹਿਲਾਂ ਚੋਣ ਰੱਖੀ ਗਈ ਸੀ 3 ਨਵੰਬਰ 2023 ਨੂੰ।
ਜੀ।
ਉਸ ਦਿਨ ਸਾਡੇ ਇੱਥੇ ਸਰਕਾਰੀ ਦਬਾਅ ਅਧੀਨ ਜਿਹੜੇ ਸਾਡੇ ਜੀਐਮ ਸੀਗੇ, ਉਹ ਮੈਦਾਨ ਛੱਡ ਕੇ, ਆਪਣਾ ਦਫ਼ਤਰ ਛੱਡ ਕੇ ਭੱਜ ਗਏ ਸੀ।
ਤਿੰਨ ਪਹਿਲਾਂ?
3 ਨਵੰਬਰ 2023 ਨੂੰ।
ਠੀਕ ਹੈ।
ਜੀ ਸਰ।
ਅੱਜ ਦੁਬਾਰਾ ਏਜੰਡਾ ਸੀਗਾ ਆ, ਸਾਨੂੰ ਏਜੰਡੇ ਦੀਆਂ ਕਾਪੀਆਂ ਨੋਟ ਹੋਈਆਂ ਸੀ।
ਹੂੰ ਹੂੰ
ਬਕਾਇਦਾ 25/1/2024 ਦੀ ਅੱਜ ਮੀਟਿੰਗ ਸੀ।
ਠੀਕ ਹੈ।
ਠੀਕ ਹੈ ਜੀ।
ਅਸੀਂ 12 ਦੇ 12 ਬੋਰਡ ਆਫ ਡਾਇਰੈਕਟਰ ਉੱਥੇ ਹਾਜ਼ਰ ਹੋਏ।
ਹੂੰ।
ਸਾਡੀ ਉੱਥੇ ਬਕਾਇਦਾ ਪ੍ਰੋਸੀਡਿੰਗ ਬੁੱਕ ਦੇ ਵਿੱਚ ਹਾਜ਼ਰੀ ਲੱਗੀ।
ਠੀਕ ਹੈ।
ਠੀਕ ਹੈ ਜੀ।
28 ਮਤੇ ਅਸੀਂ ਪਹਿਲਾਂ ਪ੍ਰੋਸੀਡਿੰਗ ਮੁਤਾਬਕ, ਏਜੰਡਿਆਂ ਮੁਤਾਬਕ ਪਾਸ ਕੀਤੇ।
ਠੀਕ ਹੈ।
29ਵਾਂ ਮਤਾ ਸੀ ਜਿਹੜਾ ਸਾਡਾ ਚੇਅਰਮੈਨ ਦੀ ਚੋਣ ਦਾ ਸੀ।
ਹਾਂਜੀ।
ਠੀਕ ਹੈ।
ਜਦੋਂ ਉੱਥੇ ਚੋਣ ਹੋ ਗਈ, ਸਰਦਾਰ ਧਰਮਜੀਤ ਸਿੰਘ ਗਿੱਲ ਸਾਡੇ ਚੇਅਰਮੈਨ ਚੁਣੇ ਗਏ,
ਠੀਕ ਹੈ ਸਰ।
ਹੂੰ ਹੂੰ
ਸਰਦਾਰ ਪਿਆਰਾ ਸਿੰਘ ਸਿਰਥਲਾ ਸਾਡੇ ਵਾਈਸ ਚੇਅਰਮੈਨ ਚੁਣੇ ਗਏ।
ਪਿਆਰਾ ਸਿੰਘ?
ਪਿਆਰਾ ਸਿੰਘ ਸਿਰਥਲਾ, ਇਹ ਵਾਈਸ ਚੇਅਰਮੈਨ ਚੁਣੇ ਗਏ।
ਜੀ ਸਰ।
ਚੁਣਨ ਤੋਂ ਉਪਰੰਤ ਸਾਡੇ ਜੀਐਮ ਸਾਹਿਬ ਕਾਰਵਾਈ ਰਜਿਸਟਰ ਕੱਛ 'ਚ ਦੇ ਕੇ ਮੀਟਿੰਗ ਹਾਲ ਛੱਡ ਕੇ ਭੱਜ ਗਏ।
ਅੱਛਾ।
ਉਹ ਕਿਉਂ ਜੀ?
ਲੈ ਕੇ ਭੱਜ ਗਏ।
ਡੀਆਰ ਸਾਹਿਬ ਬੈਠੇ ਰਹੇ ਤੇ ਜਿਹੜੇ ਸਾਡੇ ਮਿਲਕ ਫੈਡ ਦੇ ਨੁਮਾਇੰਦੇ ਸੀ ਦਲਜੀਤ ਸਿੰਘ ਜੀ, ਉਹ ਵੀ ਬੈਠੇ ਰਹੇ।
ਹੂੰ ਹੂੰ
ਪਰ ਜਦੋਂ ਹੁਣ ਪ੍ਰੋਸੀਡਿੰਗ ਲੈ ਕੇ ਜੀਐਮ ਭੱਜ ਗਿਆ, ਉੱਥੇ ਕੀ ਕੀਤਾ ਜਾ ਸਕਦਾ?
ਹੂੰ ਹੂੰ
ਉਸ ਤੋਂ ਬਾਅਦ ਅਸੀਂ ਬੋਰਡ ਆਫ ਡਾਇਰੈਕਟਰਸ ਨੇ ਨਵੀਂ ਕਾਰਵਾਈ ਲਾ ਕੇ ਆਪਣਾ 7 ਮੈਂਬਰ ਤੁਹਾਡੇ ਸਾਹਮਣੇ ਖੜੇ ਆ, ਸੱਤਾਂ ਨੇ ਆਪਣਾ 12 ਚੋਂ ਬਹੁਮਤ ਦੇਖਦੇ ਹੋਏ ਇਹਨਾਂ ਨੂੰ ਚੇਅਰਮੈਨ ਚੁਣ ਕੇ ਨਵੀਂ ਕਾਰਵਾਈ ਲਾ ਕੇ ਉਹਦੀ ਕਾਪੀ ਐਮਡੀ ਮਿਲਕਫੈਡ ਨੂੰ ਭੇਜ ਦਿੱਤੀ ਅਸੀਂ ਈਮੇਲ ਰਾਹੀਂ।
ਹੂੰ ਹੂੰ ਥੋੜਾ ਜਿਹਾ ਕੈਮਰੇ ਵੱਲ ਦੇਖਣਗੇ ਤੇ
ਡੀਆਰ ਸਾਹਿਬ ਨੂੰ ਅਸੀਂ ਜੇ ਉਹ ਰਿਸੀਵ ਕਰਨਗੇ ਗੁੱਡ ਐਂਡ ਵੈਲ, ਨਹੀਂ ਤਾਂ ਉਹਨਾਂ ਨੂੰ ਵੀ ਈਮੇਲ ਰਾਹੀਂ ਭੇਜ ਰਹੇ ਹਾਂ।
ਹੂੰ ਹੂੰ
ਸਾਰੀਆਂ ਕਾਪੀਆਂ ਅਸੀਂ ਅਗਲੇ ਕਾਰਵਾਈ ਹਿੱਤ ਉੱਚ ਅਧਿਕਾਰੀਆਂ ਨੂੰ ਭੇਜ ਰਹੇ ਹਾਂ।
ਹੂੰ।
30/1/24 ਨੂੰ ਹਾਈ ਕੋਰਟ 'ਚ ਤਰੀਕ ਆ। ਅਸੀਂ ਉਸ ਤਰੀਕ ਤੋਂ ਪਹਿਲਾਂ ਤੁਹਾਡੇ ਸਾਹਮਣੇ ਖੜਾ ਜੀ, ਆ ਪ੍ਰੈਸ
ਸਾਹਮਣੇ
ਸਾਹਮਣੇ ਆ 12 ਚੋਂ 7 ਖੜੇ ਆ ਅਸੀਂ।
ਦੇ ਸਾਹਮਣੇ ਬਹੁਮਤ ਖੜਾ, 12 ਚੋਂ 7 ਖੜੇ ਆ।
ਬਕਾਇਦਾ ਮਤਾ ਵੀ ਪਾ ਲਏ।
ਠੀਕ ਹੈ ਜੀ।
ਮਤਾ ਵੀ ਪਾ ਲਿਆ, ਇਹਦੀ ਕਾਪੀ ਵੀ ਭੇਜਤੀ
ਹਾਂ,
ਤੇ ਜੇ
ਹਾਈ ਕੋਰਟ।
ਜੋ ਸਾਡੇ
ਉਹਨਾਂ ਵੱਲੋਂ ਹੁਣ ਐਲੀਗੇਸ਼ਨ ਕੋਈ ਲਾਇਆ ਜਾਏਗਾ ਜਾਂ ਕੋਈ ਕਿੰਤੂ ਪਰੰਤੂ ਕੀਤਾ ਜਾਏਗਾ ਫਿਰ ਉਹਦੇ ਬਾਰੇ ਜੀ?
ਦੇਖੋ ਜੀ, ਉਹ ਉਹਨਾਂ ਦੀ ਮਰਜ਼ੀ ਆ ਉਹ ਕੀ ਐਲੀਗੇਸ਼ਨ ਲਾਉਂਦੇ ਨੇ, ਪਰ ਤੁਹਾਡੇ ਸਾਹਮਣੇ ਡਾਇਰੈਕਟਰ ਬੈਠੇ ਨੇ।
ਨਹੀਂ, ਇਹ ਜਿਹੜਾ ਤੁਸੀਂ ਇਹ ਜਿਹੜਾ ਤੁਸੀਂ ਕੀਤਾ ਦੀ ਕਾਨੂੰਨੀ ਵੈਲੀਡੇਸ਼ਨ ਹੈਗੀ ਆ?
ਵੈਲੀਡੇਸ਼ਨ ਹੈ ਜੀ ਬਿਲਕੁਲ, ਬਹੁਮਤ ਆ, ਬਹੁਮਤ ਆ।
ਅਸੀਂ ਵਕੀਲ ਨੂੰ ਪੁੱਛ ਕੇ ਕੀਤਾ, ਅਸੀਂ ਆਪਣੇ ਹਾਈ ਕੋਰਟ ਦੇ ਵਕੀਲ ਨੂੰ
ਅੱਛਾ ਜੀ।
ਇਹ ਕੋਆਪਰੇਟਿਵ ਦੇ ਵਿੱਚ ਹੈਗਾ ਜੀ, ਜੇ ਬਹੁਮਤ ਤੁਹਾਡੇ ਨਾਲ ਆ ਤਾਂ ਬਹੁਮਤ ਨੂੰ ਹੀ ਹਾਈ ਕੋਰਟ ਪ੍ਰਵਾਨਗੀ ਦਿੰਦੀ ਆ।
ਹੂੰ ਹੂੰ ਅੱਛਾ।
ਹਾਂਜੀ, 30 ਜਨਵਰੀ 24 ਨੂੰ ਤਰੀਕ ਆ, ਉਸ ਤਰੀਕ ਤੇ ਇਹ ਜੀਐਮ ਲੁਧਿਆਣਾ ਆਪਣਾ ਪੱਖ ਲੈ ਕੇ ਜਾਏਗਾ।
30 ਨੂੰ ਜਨਵਰੀ ਨੂੰ ਦੱਸਿਆ ਇਹਨਾਂ ਨੇ ਅਸੀਂ ਪੇਸ਼ ਕਰਨਾ।
ਠੀਕ ਹੈ ਜੀ।
ਜਿਹੜੀ ਅਸੀਂ ਉੱਥੇ ਕਾਰਵਾਈ ਦੇ ਵਿੱਚ ਅਸੀਂ ਹਾਜ਼ਰੀ ਦੇ ਸਾਈਨ ਕੀਤੇ ਨੇ, ਉਸ ਤੋਂ ਉਪਰੰਤ ਜੇ ਕੁਝ ਵੀ ਕਾਰਵਾਈ ਦੇ ਵਿੱਚ ਇੱਕ ਵੀ ਅੱਖਰ ਕੋਈ ਜੀਐਮ ਲਿਖਦਾ ਤਾਂ ਉਹਦਾ ਜ਼ਿੰਮੇਵਾਰ ਉਹ ਆ, ਕਿਉਂਕਿ ਚੋਣ ਤੋਂ ਹੋਣ ਤੋਂ ਬਾਅਦ ਮੈਂਬਰਾਂ ਦੇ ਦਸਤਖਤ ਚੋਣ ਦੇ ਥੱਲੇ ਹੋਣੇ ਬਹੁਤ ਜ਼ਰੂਰੀ ਨੇ।
ਜ਼ਰੂਰ ਜੀ।
ਜੇਕਰ ਚੋਣ ਹੋਣ ਤੋਂ ਬਾਅਦ ਸਾਡੇ ਦਸਤਖਤ ਕਿਤੇ ਨਹੀਂ ਹੈਗੇ, ਕੋਈ ਫਰਜ਼ੀ ਕਾਰਵਾਈ ਜੀਐਮ ਲੁਧਿਆਣਾ ਲਿਖਦਾ ਤਾਂ ਉਹਦਾ ਜ਼ਿੰਮੇਦਾਰ ਜੀਐਮ ਲੁਧਿਆਣਾ।
ਠੀਕ ਸਰ।
ਤੁਹਾਡਾ ਨੰਬਰ ਦੱਸਿਓ ਸਰ।
ਨਹੀਂ, ਮੈਂਬਰ ਕਿੱਥੋਂ?
ਹਾਂ, ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਬਹੁਮਤ ਦੇ ਨਾਲ ਤੁਸੀਂ ਜਿੱਤੇ ਹੋ, ਕੀ ਕਹਿਣਾ ਚਾਹੋਗੇ ਜੀ ਪਹਿਲਾਂ ਤਾਂ?
ਅਸੀਂ ਜੋ 2021 ਦੇ ਵਿੱਚ ਚੁਣ ਕੇ ਅਸੀਂ ਆਏ ਸੀ 25 ਅਕਤੂਬਰ ਨੂੰ। ਇਸ ਬੋਰਡ ਆਫ ਡਾਇਰੈਕਟਰ ਦੀ ਚੋਣ ਦੇ ਵਿੱਚ ਅਸੀਂ ਬਕਾਇਦਾ ਚੁਣ ਕੇ, ਔਰ ਕਾਨੂੰਨ ਦੇ ਹਿਸਾਬ ਨਾਲ ਪਹਿਲੀ ਮੀਟਿੰਗ ਮਹੀਨੇ ਦੇ ਵਿੱਚ ਸੱਦਣੀ ਹੁੰਦੀ ਹੈ ਬੋਰਡ ਦੀ, ਉਹਦੇ ਚੇਅਰਮੈਨ ਤੇ ਵਾਈਸ ਚੇਅਰਮੈਨ ਦੀ ਚੋਣ ਕਰਨੀ। ਜਿਵੇਂ ਮੇਰੇ ਸਾਥੀ ਐਡਵੋਕੇਟ ਗੁਰਵਿੰਦਰ ਸਿੰਘ ਉਹਨਾਂ ਨੇ ਦੱਸਿਆ, ਸਾਡੇ ਕੋਆਪਰੇਟਿਵ ਦੇ ਨੁਮਾਇੰਦਿਆਂ ਨੂੰ JR ਸਾਹਿਬ, DR ਸਾਹਿਬ, FC ਸਾਹਿਬ ਤੱਕ, GM ਸਾਹਿਬ ਤੱਕ ਕਈ ਵਾਰ ਬੇਨਤੀਆਂ ਕਰ ਚੁੱਕੇ ਸੀ ਵੀ ਦੇਖੋ
ਠੀਕ ਹੈ ਜੀ।
ਪੰਜਾਬੀ ਇੱਧਰ ਰਹੋ, ਫੋਟੋਆਂ ਹੋ ਰਹੀਆਂ ਨੇ।
ਚੇਅਰਮੈਨ ਦੀ ਚੋਣ ਵਾਈਸ ਚੇਅਰਮੈਨ ਦੀ ਕਰਾਓ, ਕਿਉਂਕਿ ਤੁਹਾਨੂੰ ਪਤਾ ਜਿਸ ਪਰਿਵਾਰ ਦੇ ਵਿੱਚ ਕੋਈ ਮੁਖੀ ਨਾ ਹੋਵੇ ਉਹਨੂੰ ਪਰਿਵਾਰ ਨੂੰ ਕੌਣ ਚਲਾਊਗਾ?
ਮੁਖੀ ਨੂੰ। ਹਾਂਜੀ
ਜਿਹੜੇ ਦੁੱਧ ਪਾਉਂਦੇ ਆ ਕਿਸਾਨ ਵੀਰ ਜਾਂ ਜਿਹੜੇ ਮਜ਼ਦੂਰ ਵੀਰ ਵੀ, ਉਹਨਾਂ ਦੀ ਇਹ ਡੈਰੀ ਆ, ਉਹਨਾਂ ਨੇ ਸਾਨੂੰ ਚੁਣ ਕੇ ਭੇਜਿਆ।
ਹਾਂਜੀ ਹਾਂਜੀ ਹਾਂਜੀ
ਆਜ਼ਾਦ ਹਿੱਤ ਅਸੀਂ ਕੰਮ ਕਰਕੇ ਇਹਨੂੰ ਚਲਾਉਣਾ, ਔਰ ਚੇਅਰਮੈਨ ਤੋਂ ਬਗੈਰ ਮਿਲਕ ਪਲਾਂਟ ਦੇ ਵਿੱਚ ਤੁਹਾਨੂੰ ਪਤਾ ਮਨ ਮਰਜ਼ੀਆਂ ਹੁੰਦੀਆਂ।
ਹਾਂਜੀ ਹਾਂਜੀ।
ਮੇਰਾ ਨਾਮ ਹਰਮਿੰਦਰ ਸਿੰਘ ਜੀ।
ਜੀ, ਕੀ ਕਹਿਣਾ ਚਾਹੋਗੇ ਜੀ ਜਿਹੜਾ ਤੁਸੀਂ ਆ?
ਮੈਂ ਇਹ ਕਹਿਣਾ ਚਾਹੁੰਦਾ ਜੀ, ਮਿਲਕ ਪਲਾਂਟ ਲੁਧਿਆਣੇ ਦੀ ਚੇਅਰਮੈਨ ਦੀ ਇਲੈਕਸ਼ਨ ਸੀ ਜੀ। ਸਾਰੇ ਮੇਰੇ ਭਰਾਵਾਂ ਨੇ ਸਰਬਸੰਮਤੀ ਨਾਲ ਚੇਅਰਮੈਨ ਚੁਣਿਆ, ਮੈਨੂੰ ਮੌਕਾ ਦਿੱਤਾ, ਮੈਂ ਬੜੀ ਇਮਾਨਦਾਰੀ ਨਾਲ ਨਿਭਾਊਂਗਾ।
ਜਿਨ੍ਹਾਂ ਵੱਲੋਂ ਜਿਹੜੇ ਦੋਸ਼ ਲਾਏ ਜਾ ਰਹੇ ਤੁਹਾਡੇ ਪੰਜ ਸੱਤ।
ਉਹ ਜੀ ਮੈਂ ਉਹਨਾਂ ਬਾਰੇ ਕੁਝ ਨਹੀਂ ਬੋਲ ਸਕਦਾ, ਉਹ ਦੋ ਹੀ ਨੇ, ਉਹਨਾਂ ਦੀ ਆਦਤ ਬਣੀ ਹੈ ਜੀ ਪਹਿਲਾਂ ਤੋਂ।
ਅੱਛਾ ਜੀ। ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਜੀ 30 ਤਰੀਕ ਨੂੰ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਜਾਵਾਂਗੇ।
ਉਹ ਉਹਨਾਂ ਦੀ ਮਰਜ਼ੀ ਹੈ ਜੀ, ਉਹਨਾਂ ਬਾਰੇ ਮੈਂ ਕੋਈ ਕਿਸ ਨਹੀਂ ਇਸ ਕਰਕੇ।
ਠੀਕ।